ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਪਿਛਲੇ ਮਹੀਨੇ ਤੋਂ ਹੀ ਪੰਜਾਬ ਦੀ ਸਿਆਸਤ ਵਿੱਚ landpooling ਦਾ ਮਾਮਲਾ ਹੀ ਗਰਮਾਇਆ ਰਿਹਾ ਹੈ। ਜਿੰਨੇ ਉਤਸ਼ਾਹ ਅਤੇ ਜੋਸ਼ ਖਰੋਸ਼ ਨਾਲ ਸਰਕਾਰ ਇਹ ਪਾਲਿਸੀ ਲਿਆਈ ਸੀ, ਉਨੇ ਹੀ ਜੋਸ਼ ਦੇ ਨਾਲ ਇਸ ਦਾ ਵਿਰੋਧ ਵੀ ਹੋਇਆ। ਕਿਸਾਨ ਜਥੇਬੰਦੀਆਂ ਇਸ ਨੂੰ ਪੰਜਾਬ ਦਾ ਉਜਾੜਾ ਕਰਨ ਦੀ ਯੋਜਨਾ ਦੱਸ ਰਹੀਆਂ ਹਨ, ਤਾਂ ਸਿਆਸੀ ਪਾਰਟੀਆਂ ਹਜ਼ਾਰਾਂ ਕਰੋੜ ਰੁਪਏ ਲੁੱਟਣ ਦੀ ਸਾਜ਼ਿਸ਼। ਪਰ ਬੁਨਿਆਦੀ ਪ੍ਰਸ਼ਨ ਤਾਂ ਇਹ ਹੈ ਕਿ ਕੀ ਇਸ ਨੀਤੀ ਨੂੰ ਲਿਆਉਣ ਦੀ ਕੋਈ ਜ਼ਰੂਰਤ ਸੀ? ਜ਼ਮੀਨ ਅਕਵਾਇਰ ਕਰਨ ਦਾ ਸੂਬੇ ਦੇ ਵਿੱਚ ਇਤਿਹਾਸ ਕੀ ਹੈ? ਕਦੋਂ ਕਦੋਂ ਕਿੰਨੀ ਕਿੰਨੀ ਜ਼ਮੀਨ ਅਕਵਾਇਰ ਹੋਈ ਹੈ? ਜੇ ਲੰਘੇ ਢਾਈ ਦਹਾਕੇ ਤੇ ਨਜ਼ਰ ਮਾਰਦੇ ਹਾਂ, ਪਿਛਲੇ 25 ਸਾਲਾਂ ਤੇ ਨਜ਼ਰ ਮਾਰੀਏ, ਤਾਂ ਪੰਜਾਬ ਸਰਕਾਰ ਰਿਹਾਇਸ਼ੀ ਤੇ ਸਨਅਤੀ ਪ੍ਰੋਜੈਕਟਾਂ ਲਈ ਕਰੀਬ 11,000 ਏਕੜ ਜ਼ਮੀਨ ਅਕਵਾਇਰ ਕਰ ਚੁੱਕੀ ਹੈ। ਜੇ ਔਸਤ ਕੱਢਣੀ ਹੋਵੇ, ਤੁਸੀਂ ਔਸਤ ਦੇਖੀਏ ਤਾਂ ਹਰ ਸਾਲ ਸੂਬਾ ਸਰਕਾਰ 440 ਏਕੜ ਜ਼ਮੀਨ ਕਿਸਾਨਾਂ ਤੋਂ ਅਕਵਾਇਰ ਕਰਦੀ ਹੈ, ਪਰ ਕਦੇ ਵੀ ਐਡੀ ਵੱਡੀ ਗਿਣਤੀ ਦੇ ਵਿੱਚ ਜ਼ਮੀਨ ਅਕਵਾਇਰ ਨਹੀਂ ਕੀਤੀ ਗਈ, ਨਾ ਹੀ ਕੋਈ ਇਸ ਤਰੀਕੇ ਦੀ ਯੋਜਨਾ ਲਿਆਂਦੀ ਗਈ ਹੈ ਜੋ ਕਿ ਪੰਜਾਬ ਸਰਕਾਰ ਇਸ ਸਾਲ ਲੈ ਕੇ ਆਈ ਹੈ। 65,000 ਏਕੜ ਦੇ ਕਰੀਬ ਜ਼ਮੀਨ ਨੂੰ ਅਕਵਾਇਰ ਕਰਨ ਦੀ ਇਹ ਯੋਜਨਾ ਸੀ। ਇਸੇ ਕਰਕੇ ਹੀ ਸ਼ਾਇਦ ਇਹਦਾ ਵਿਰੋਧ ਵੀ ਓਨਾ ਹੀ ਹੋ ਰਿਹਾ ਹੈ। ਪ੍ਰਾਪਤ ਵੇਰਵਿਆਂ ਅਨੁਸਾਰ ਸ਼ਹਿਰੀ ਵਿਕਾਸ ਅਥਾਰਟੀਆਂ ਵੱਲੋਂ ਸਾਲ 2000 ਤੋਂ ਲੈ ਕੇ ਹੁਣ ਤੱਕ 10,967 ਏਕੜ ਜ਼ਮੀਨ ਅਕਵਾਇਰ ਕੀਤੀ ਗਈ ਹੈ ਤੇ ਇਸ ਦੇ ਵਿੱਚੋਂ ਕਰੀਬ 8000 ਏਕੜ ਜਗ੍ਹਾ ਜਿਹੜੀ ਹੈ ਉਸ ਨੂੰ ਡਿਵੈਲਪ ਵੀ ਕੀਤਾ ਜਾ ਚੁੱਕਿਆ ਹੈ। ਪ੍ਰਾਈਵੇਟ ਡਿਵੈਲਪਰਾਂ ਦਾ ਲੇਖਾ ਜੋਖਾ ਇਸ ਤੋਂ ਵੱਖਰਾ ਹੈ। ਰੀਅਲ ਅਸਟੇਟ ਰੈਗੂਲੇਟਰੀ ਅਥਾਰਟੀ, ਜਿਹਨੂੰ ਰੇਰਾ ਕਿਹਾ ਜਾਂਦਾ ਹੈ, ਰੇਰਾ ਪੰਜਾਬ ਦੀ ਸੂਚਨਾ ਅਨੁਸਾਰ ਸੂਬੇ ਵਿੱਚ ਇਸ ਵੇਲੇ ਤੱਕ 1780 ਪ੍ਰੋਜੈਕਟਾਂ ਨੂੰ ਮਨਜ਼ੂਰੀ ਇਸ ਰੇਰਾ ਵੱਲੋਂ ਦਿੱਤੀ ਗਈ ਹੈ, ਅਥਾਰਟੀ ਵੱਲੋਂ ਦਿੱਤੀ ਗਈ ਹੈ। ਇਸ ਵਿੱਚ ਸਭ ਤੋਂ ਜ਼ਿਆਦਾ 484 ਪ੍ਰੋਜੈਕਟ ਮੋਹਾਲੀ ਵਿੱਚ ਹਨ। ਇਸੇ ਤਰ੍ਹਾਂ ਲੁਧਿਆਣੇ ਵਿੱਚ 120 ਪ੍ਰੋਜੈਕਟ ਨੇ, ਬਠਿੰਡਾ ਵਿੱਚ 100, ਜਲੰਧਰ ਵਿੱਚ 50, ਪਟਿਆਲਾ ਵਿੱਚ 53, ਸੰਗਰੂਰ ਵਿੱਚ 23, ਬਰਨਾਲਾ ਵਿੱਚ 25 ਤੇ ਅੰਮ੍ਰਿਤਸਰ ਦੇ ਵਿੱਚ 26 ਪ੍ਰੋਜੈਕਟਾਂ ਨੂੰ ਮਨਜ਼ੂਰੀ ਦਿੱਤੀ ਗਈ ਹੈ, ਜੋ ਰੇਰਾ ਦੇ ਅਨੁਸਾਰ ਪ੍ਰਾਈਵੇਟ ਡਿਵੈਲਪਰਾਂ ਨੇ ਪੰਜਾਬ ਦੇ ਵਿੱਚ ਬਣਾਉਣੇ ਨੇ ਜਾਂ ਉਹ ਕੰਮ ਹੋ ਚੁੱਕੇ ਨੇ, ਕੰਪਲੀਟ ਹੋ ਚੁੱਕੇ ਨੇ ਜਾਂ ਚੱਲ ਰਹੇ। ਜੇ ਆਪਾਂ ਵਿਕਾਸ ਅਥਾਰਟੀਆਂ ਦੀ ਗੱਲ ਕਰੀਏ ਤਾਂ ਗਮਾਡਾ ਇਹ ਸਭ ਤੋਂ ਮੋਹਰੀ ਹੈ। ਲੰਘੇ ਢਾਈ ਦਹਾਕਿਆਂ ਵਿੱਚ 9311 ਏਕੜ ਜ਼ਮੀਨ ਅਕਵਾਇਰ ਕੀਤੀ ਗਈ ਹੈ ਗਮਾਡਾ ਵੱਲੋਂ ਔਰ ਇਸ ਜ਼ਮੀਨ ਦੇ ਵਿੱਚ Aero City, Eco City, Medi City, IT City ਅਤੇ ਅਨੰਦਪੁਰ ਸਾਹਿਬ ਦੇ ਵਿੱਚ ਅਰਬਨ ਅਸਟੇਟ ਡਿਵੈਲਪ ਕਰਨੇ ਆ ਜਿਹੜੀ, ਉਸ ਸਾਰੇ ਕੰਮਾਂ ਵਾਸਤੇ ਇਹ ਜ਼ਮੀਨ ਅਕਵਾਇਰ ਕੀਤੀ ਗਈ ਹੈ।
ਗਲਾਡਾ ਨੇ 2000 ਤੋਂ ਹੁਣ ਤੱਕ 325 ਏਕੜ ਜ਼ਮੀਨ ਅਕਵਾਇਰ ਕੀਤੀ ਹੈ, ਪਰ ਇਸ ਜ਼ਮੀਨ ਦੇ ਵਿੱਚ ਹਜੇ ਤੱਕ ਕੋਈ ਵੀ ਵਿਕਾਸ ਕਾਰਜ ਨਹੀਂ ਹੋਏ, ਕੋਈ ਡਿਵੈਲਪਮੈਂਟ ਨਹੀਂ ਹੋਈ ਹੈ। ਗਲਾਡਾ ਲੁਧਿਆਣਾ ਦੀ ਡਿਵੈਲਪਮੈਂਟ ਅਥਾਰਟੀ ਹੈ ਤੇ ਜਿਹੜਾ ਅਸੀਂ ਇਸ ਤੋਂ ਪਹਿਲਾਂ ਜ਼ਿਕਰ ਕੀਤਾ ਸੀ ਗਮਾਡਾ ਦਾ, ਉਹ ਮੋਹਾਲੀ ਏਰੀਏ ਦੀ ਅਥਾਰਟੀ ਹੈ। ਸੋ ਲੁਧਿਆਣਾ ਦੇ ਵਿੱਚ ਵੀ ਜ਼ਮੀਨ ਅਕਵਾਇਰ ਹੋਈ ਹੈ, ਪਰ ਉੱਥੇ ਡਿਵੈਲਪਮੈਂਟ ਦਾ ਕੋਈ ਕੰਮ ਨਹੀਂ ਹੋਇਆ, ਉਸੇ ਤਰੀਕੇ ਨਾਲ ਉਹ ਜ਼ਮੀਨ ਪਈ ਹੈ। ਪਟਿਆਲਾ ਅਥਾਰਟੀ ਨੇ 419 ਏਕੜ ਅਕਵਾਇਰ ਕੀਤੀ ਹੈ ਅਤੇ ਇਹ ਸਾਰੀ ਜ਼ਮੀਨ ਨੂੰ ਹੀ ਡਿਵੈਲਪ ਕਰ ਲਿਆ ਗਿਆ ਹੈ, ਇਹਦੇ ਉੱਤੇ ਕਲੋਨੀਆਂ ਕੱਟੀਆਂ ਜਾ ਚੁੱਕੀਆਂ। ਅੰਮ੍ਰਿਤਸਰ ਅਥਾਰਟੀ ਨੇ ਪਿਛਲੇ 25 ਸਾਲਾਂ ਵਿੱਚ 242 ਏਕੜ ਜ਼ਮੀਨ ਅਕਵਾਇਰ ਕੀਤੀ ਹੈ ਤੇ ਇਸ ਦੇ ਵਿੱਚੋਂ 155 ਏਕੜ ਡਿਵੈਲਪ ਕੀਤੀ ਜਾ ਚੁੱਕੀ ਹੈ ਹੁਣ ਤੱਕ। ਇਸੇ ਤਰ੍ਹਾਂ ਬਠਿੰਡਾ ਵਿਕਾਸ ਅਥਾਰਟੀ ਨੇ 185 ਏਕੜ ਜ਼ਮੀਨ ਅਕਵਾਇਰ ਕੀਤੀ ਹੈ, ਜਿਸ ਵਿੱਚੋਂ ਹਾਲੇ ਵੀ 45 ਏਕੜ ਜ਼ਮੀਨ ਅਜਿਹੀ ਪਈ ਹੈ ਜਿਸ ਨੂੰ ਡਿਵੈਲਪ ਨਹੀਂ ਕੀਤਾ ਗਿਆ, ਜਿਸ ਤੇ ਕੋਈ ਵਿਕਾਸ ਦਾ ਕੰਮ ਨਹੀਂ ਹੋਇਆ। ਜਲੰਧਰ ਵਿਕਾਸ ਅਥਾਰਟੀ ਨੇ 66 ਏਕੜ ਜ਼ਮੀਨ ਅਕਵਾਇਰ ਕੀਤੀ ਸੀ, ਜਿਸ ਦੇ ਵਿੱਚੋਂ 60 ਏਕੜ ਜ਼ਮੀਨ ਜਿਹੜੀ ਹੈ ਉਹ ਡਿਵੈਲਪ ਕੀਤੀ ਜਾ ਚੁੱਕੀ ਹੈ। ਪਰ ਇਹ ਸਵਾਲ ਫੇਰ ਵੀ ਖੜ੍ਹਾ ਹੈ ਕਿ ਸਰਕਾਰਾਂ ਜਿਸ ਮੰਤਵ ਦੇ ਲਈ ਜ਼ਮੀਨ ਲੈਂਦੀਆਂ ਹਨ, ਕੀ ਉਹੀ ਕੰਮ ਉਹਨਾਂ ਜ਼ਮੀਨਾਂ ਦੇ ਉੱਤੇ ਹੁੰਦੇ ਹਨ? ਜਨਤਕ ਕੰਮਾਂ ਲਈ ਅਕਵਾਇਰ ਹੋਈਆਂ ਜ਼ਮੀਨਾਂ ਦੀ ਵਰਤੋਂ ਹੋਰ ਮੰਤਵਾਂ ਦੇ ਲਈ ਪੰਜਾਬ ਦੇ ਵਿੱਚ ਹੋ ਰਹੀ ਹੈ। ਜੇ ਤੁਸੀਂ 2000 ਤੋਂ ਵੀ ਪਿੱਛੇ ਚਲੇ ਜਾਂਦੇ ਹੋ, ਹੋਰ ਪੁਰਾਣੇ ਇਤਿਹਾਸ ਤੇ ਆਪਾਂ ਝਾਤ ਮਾਰੀਏ ਤਾਂ 1988 ਵਿੱਚ ਫਰੀਦਕੋਟ ਦੀ ਗੰਨਾ ਮਿੱਲ ਲਈ 138 ਏਕੜ ਜ਼ਮੀਨ 80,000 ਪ੍ਰਤੀ ਏਕੜ ਦੇ ਹਿਸਾਬ ਨਾਲ ਅਕਵਾਇਰ ਕੀਤੀ ਗਈ ਸੀ। ਖੰਡ ਮਿੱਲ ਨੂੰ ਤਾਲਾ ਮਾਰ ਕੇ ਇਸ ਦੀ 70 ਏਕੜ ਜ਼ਮੀਨ ਫਿਰ ਪੁੱਡਾ ਦੇ ਹਵਾਲੇ ਕਰ ਦਿੱਤੀ ਗਈ ਤੇ ਪੁੱਡਾ ਨੇ ਐਲਾਨ ਕੀਤਾ ਕਿ ਇਸ ਜਗ੍ਹਾ ਦੇ ਉੱਤੇ ਇੱਕ ਬਹੁਤ ਹੀ ਸ਼ਾਨਦਾਰ ਕਲੋਨੀ ਬਣਾਈ ਜਾਏਗੀ, ਪਰ ਉਹ ਪ੍ਰੋਜੈਕਟ ਫੇਲ ਹੋ ਗਿਆ ਤੇ ਪ੍ਰੋਜੈਕਟ ਫੇਲ ਹੋਣ ਤੋਂ ਬਾਅਦ ਇਸ ਜ਼ਮੀਨ ਨੂੰ ਉਦਯੋਗ ਵਿਭਾਗ ਦੇ ਹਵਾਲੇ ਕਰ ਦਿੱਤਾ ਗਿਆ। ਇਸੇ ਤਰ੍ਹਾਂ ਹੀ ਬੁਢਲਾਡਾ ਖੰਡ ਮਿੱਲ ਦੇ ਲਈ 60 ਕਿਸਾਨਾਂ ਦੀ 107 ਏਕੜ ਜ਼ਮੀਨ 18,000 ਰੁਪਏ ਦੇ ਹਿਸਾਬ ਦੇ ਨਾਲ ਐਕਵਾਇਰ ਕੀਤੀ ਗਈ ਸੀ। ਮਿੱਲ ਬੰਦ ਹੋਣ ਤੇ ਜ਼ਮੀਨ ਦਾ ਇੰਤਕਾਲ ਪੁੱਡਾ ਦੇ ਨਾਮ ਕਰ ਦਿੱਤਾ ਗਿਆ। ਪੁੱਡਾ ਨੇ ਇੱਥੇ ਵੀ ਕਲੋਨੀ ਕੱਟੀ, ਪਰ ਉਹ ਪ੍ਰੋਜੈਕਟ ਵੀ ਚੱਲ ਨਹੀਂ ਸਕਿਆ। ਹੁਣ ਪਤਾ ਲੱਗਿਆ ਹੈ ਕਿ ਖੰਡ ਮਿੱਲ ਦੀ 51 ਏਕੜ ਜ਼ਮੀਨ ਪੰਜਾਬ ਮੰਡੀ ਬੋਰਡ ਨੂੰ ਦੇ ਦਿੱਤੀ ਗਈ ਹੈ। ਇਸੇ ਤਰ੍ਹਾਂ ਜਗਰਾਉਂ ਖੰਡ ਮਿੱਲ ਲਈ 94 ਏਕੜ ਜ਼ਮੀਨ ਅਕਵਾਇਰ ਕੀਤੀ ਗਈ ਸੀ। ਇੱਥੇ ਵੀ ਪੁੱਡਾ ਨੇ ਕਲੋਨੀ ਕੱਟੀ, ਜੋ ਕਿ ਅਸਫਲ ਰਹੀ। ਸਾਲ 1984 ਵਿੱਚ ਬਠਿੰਡਾ ਦੇ ਪਿੰਡ ਜੋਧਪੁਰ ਰਮਾਣਾ ਵਿੱਚ 254 ਏਕੜ ਜ਼ਮੀਨ ਖੇਤੀ ਖੋਜਾਂ ਵਾਸਤੇ ਐਕਵਾਇਰ ਹੋਈ ਸੀ। ਸਾਲ 2008 ਵਿੱਚ ਇਹ ਜ਼ਮੀਨ ਕੌਮਾਂਤਰੀ ਕ੍ਰਿਕਟ ਸਟੇਡੀਅਮ ਵਾਸਤੇ ਟਰਾਂਸਫਰ ਕਰ ਦਿੱਤੀ ਗਈ। ਫਿਰ ਵੀ ਕਈ ਸਾਲ ਉੱਥੇ ਕੁਛ ਨਹੀਂ ਹੋਇਆ, ਕੋਈ ਐਕਟੀਵਿਟੀ ਨਹੀਂ ਹੋਈ ਤੇ ਆਖਿਰਕਾਰ ਇਸ ਜ਼ਮੀਨ ਦਾ ਕੁਛ ਹਿੱਸਾ ਜਿਹੜਾ ਏਮਸ ਦਾ ਪ੍ਰੋਜੈਕਟ ਉੱਥੇ ਬਣਿਆ ਹੈ, ਹਸਪੀਟਲ ਬਣਿਆ ਹੈ, ਉਸ ਨੂੰ ਦੇ ਦਿੱਤਾ ਗਿਆ ਤੇ ਬਾਕੀ ਜਿਹੜਾ ਹਿੱਸਾ ਬਚ ਗਿਆ ਉਸ ਦੇ ਵਿੱਚ ਇੱਕ ਮੱਛੀ ਮਾਰਕੀਟ ਉਸਾਰ ਦਿੱਤੀ ਗਈ।
ਮੱਛੀ ਮਾਰਕੀਟ ਵੀ ਹੁਣ ਉਸੇ ਤਰੀਕੇ ਨਾਲ ਬੇਆਬਾਦ ਹੀ ਪਈ ਹੈ। ਗਿੱਦੜਬਾਹਾ ਥਰਮਲ ਪ੍ਰੋਜੈਕਟ ਵਾਸਤੇ 2010 ਵਿੱਚ 2032 ਏਕੜ ਜ਼ਮੀਨ ਦੀ ਰੈੱਡ ਐਂਟਰੀ ਪਾ ਦਿੱਤੀ ਗਈ ਸੀ, ਪਰ ਇਹ ਪ੍ਰੋਜੈਕਟ ਵੀ ਕੈਂਸਲ ਹੋ ਗਿਆ, ਸਿਰੇ ਤੱਕ ਚੜ੍ਹਨਾ ਬਹੁਤ ਦੂਰ ਸੀ, ਸ਼ੁਰੂ ਹੀ ਨਹੀਂ ਹੋਇਆ। ਇਸੇ ਤਰੀਕੇ ਨਾਲ ਜ਼ੀਰਾ ਖੰਡ ਮਿੱਲ ਲਈ ਤਿੰਨ ਪਿੰਡਾਂ ਦੀ 60 ਏਕੜ ਜ਼ਮੀਨ ਅਕਵਾਇਰ ਹੋਈ ਸੀ ਤੇ 40 ਏਕੜ ਸਾਵਨਮਲ ਟਰਸਟ ਨੇ ਦਾਨ ਦਿੱਤੀ ਸੀ। ਤਰਨਤਾਰਨ ਦੇ ਪਿੰਡ ਸ਼ੇਰੋਂ ਦੀ ਖੰਡ ਮਿੱਲ ਲਈ 100 ਏਕੜ ਤੇ ਪਟਿਆਲਾ ਦੇ ਜ਼ਿਲ੍ਹੇ ਦੇ ਰੱਖੜਾ ਪਿੰਡ ਦੇ ਲਈ ਖੰਡ ਮਿੱਲ ਲਈ 350 ਏਕੜ ਸ਼ਾਮਲਾਟ ਦੀ ਜ਼ਮੀਨ ਵੀ ਲਈ ਗਈ ਸੀ। ਤਿੰਨੋਂ ਹੀ ਖੰਡ ਮਿੱਲਾਂ ਅੱਜ ਦੀ ਤਰੀਕ ਦੇ ਵਿੱਚ ਬੰਦ ਪਈਆਂ ਹਨ। ਇਸੇ ਤਰ੍ਹਾਂ ਬਠਿੰਡਾ ਵਿੱਚ ਦੋ ਕਤਾਈ ਮਿੱਲਾਂ ਤੇ ਇੱਕ ਹੋਰ ਉਦਯੋਗ ਵਾਸਤੇ ਜ਼ਮੀਨ ਅਕਵਾਇਰ ਹੋਈ ਸੀ ਤੇ ਬਾਅਦ ਵਿੱਚ ਇਹ ਜ਼ਮੀਨ ਪ੍ਰਾਈਵੇਟ ਡਿਵੈਲਪਰਾਂ ਨੂੰ ਵੇਚ ਦਿੱਤੀ ਗਈ। ਕੈਪਟਨ ਸਰਕਾਰ ਨੇ ਵੀ ਫਰਵਰੀ 2006 ਦੇ ਵਿੱਚ ਬਰਨਾਲਾ ਵਿੱਚ ਟਰਾਈਡੈਂਟ ਗਰੁੱਪ ਦੇ ਲਈ ਤਿੰਨ ਪਿੰਡਾਂ ਦੀ 376 ਏਕੜ ਜ਼ਮੀਨ ਖੰਡ ਮਿੱਲ ਦੇ ਲਈ ਐਕਵਾਇਰ ਕੀਤੀ ਸੀ, ਪਰ ਅੱਜ ਤੱਕ ਇਸ ਜ਼ਮੀਨ ਤੇ ਕੋਈ ਖੰਡ ਮਿੱਲ ਨਹੀਂ ਲੱਗੀ। ਮਾਨਸਾ ਦੇ ਪਿੰਡ ਗੋਬਿੰਦਪੁਰਾ ਵਿੱਚ ਵੀ ਇੰਡੀਆ ਬੁਲਸ ਲਿਮਟਿਡ ਦੇ ਲਈ 871 ਏਕੜ ਜ਼ਮੀਨ ਪੁਲਿਸ ਦੀ ਤਾਕਤ ਨਾਲ ਸਰਕਾਰ ਨੇ ਅਕਵਾਇਰ ਕੀਤੀ ਸੀ ਅਕਤੂਬਰ 2010 ਵਿੱਚ, ਪਰ ਅੱਜ ਤੱਕ ਉੱਥੇ ਕੋਈ ਤਾਪ ਬਿਜਲੀ ਘਰ ਨਹੀਂ ਬਣਿਆ ਜਿਸ ਦੇ ਵਾਸਤੇ ਇਹ ਜ਼ਮੀਨ ਅਕਵਾਇਰ ਹੋਈ ਸੀ। ਇਸੇ ਤਰੀਕੇ ਨਾਲ ਬਹੁਤ ਸਾਰੀਆਂ ਮਿਸਾਲਾਂ ਮਿਲ ਜਾਂਦੀਆਂ ਨੇ ਜਿੱਥੇ ਸਰਕਾਰਾਂ ਨੇ ਜ਼ਮੀਨ ਤਾਂ ਲਈ, ਖੇਤੀ ਵਾਲੀ ਜ਼ਮੀਨ ਅਕਵਾਇਰ ਕੀਤੀ ਕਿਸੇ ਵੀ ਕੰਮ ਵਾਸਤੇ, ਜਨਤਕ ਕੰਮਾਂ ਵਾਸਤੇ, ਪਰ ਉਹ ਉਹਨਾਂ ਕੰਮਾਂ ਵਾਸਤੇ ਜ਼ਮੀਨਾਂ ਵਰਤੀਆਂ ਨਹੀਂ ਗਈਆਂ। ਜੇ ਤੁਸੀਂ ਅਰਬਨ ਡਿਵੈਲਪਮੈਂਟ ਅਥਾਰਟੀਜ਼ ਦੀ ਗੱਲ ਕਰਦੇ ਹੋ, ਸ਼ਹਿਰੀ ਵਿਕਾਸ ਅਥਾਰਟੀਆਂ, ਇਹਨਾਂ ਵੱਲੋਂ ਵੀ ਜਿਹੜੀ ਜ਼ਮੀਨ ਅਕਵਾਇਰ ਕੀਤੀ ਗਈ ਹੈ ਉਹ ਜ਼ਿਆਦਾਤਰ ਮੋਹਾਲੀ ਦੇ ਵਿੱਚ ਡਿਵੈਲਪ ਹੋਈ ਹੈ। ਲੁਧਿਆਣਾ 'ਚ ਜਿਵੇਂ ਅਸੀਂ ਤੁਹਾਨੂੰ ਦੱਸਿਆ, ਥੋੜ੍ਹੀ ਬਹੁਤ ਜ਼ਮੀਨ ਤੇ ਵੀ ਕੰਮ ਨਹੀਂ ਹੋਇਆ, ਉਸੇ ਦੀ ਉਸੇ ਤਰੀਕੇ ਨਾਲ ਸਾਰੀ ਜ਼ਮੀਨ ਖਾਲੀ ਪਈ ਹੈ। ਸੋ ਜਿਹੜੇ ਕਿਸਾਨਾਂ ਦੇ ਖਦਸ਼ੇ ਨੇ ਇਸ ਵਾਰ ਦੀ ਵੀ landpooling ਪਾਲਿਸੀ ਦੇ ਵਿੱਚ, ਉਹ ਖਦਸ਼ੇ, ਉਹ ਤੌਖਲੇ ਇਸ ਕਰਕੇ ਨੇ ਕਿਉਂਕਿ ਉਹਨਾਂ ਦਾ ਸਰਕਾਰਾਂ ਦੇ ਨਾਲ ਪੁਰਾਣਾ ਤਜਰਬਾ ਜਿਹੜਾ ਹੈ ਉਹ ਮਾੜਾ ਰਿਹਾ ਹੈ। ਜਿੰਨੀ ਵਾਰ ਵੀ ਸਰਕਾਰਾਂ ਵੱਲੋਂ ਜ਼ਮੀਨ ਅਕਵਾਇਰ ਕੀਤੀ ਜਾਂਦੀ ਹੈ, ਉਸ ਜ਼ਮੀਨ ਦੇ ਉੱਤੇ ਮਾਲਕੀਅਤ ਤਾਂ ਸਰਕਾਰ ਲੈ ਲੈਂਦੀ ਹੈ ਇੱਕ ਵਾਰ, ਪਰ ਜਿਸ ਕੰਮ ਵਾਸਤੇ ਉਹ ਜ਼ਮੀਨਾਂ ਲਈਆਂ ਜਾਂਦੀਆਂ ਨੇ ਉਹ ਕੰਮ ਉੱਥੇ ਹੁੰਦੇ ਨਹੀਂ। ਖੇਤੀ ਦੀ ਜ਼ਮੀਨ ਜਿਹੜੀ ਹੈ ਉਹ ਬੇਆਬਾਦ ਹੋ ਜਾਂਦੀ ਹੈ, ਉੱਥੇ ਖਾਲੀ ਪਈ ਰਹਿੰਦੀ ਹੈ ਕਈ ਕਈ ਸਾਲਾਂ ਤੱਕ। ਉੱਥੇ ਡੰਗਰ, ਅਵਾਰਾ ਪਸ਼ੂ, ਸੂਰ ਆਦਿ ਘੁੰਮਦੇ ਨੇ, ਲੇਕਿਨ ਉੱਥੋਂ ਫਸਲ ਨਹੀਂ ਉਗਾਈ ਜਾ ਸਕਦੀ। ਉਹ ਹੌਲੀ ਹੌਲੀ ਚੀਜ਼ਾਂ ਬਰਬਾਦ ਹੋ ਜਾਂਦੀਆਂ ਨੇ। ਲੰਮੇ ਸਮੇਂ ਤੱਕ, ਕਈ ਸਾਲ ਖਾਲੀ ਰਹਿਣ ਤੋਂ ਬਾਅਦ ਕਿਸੇ ਹੋਰ ਡਿਵੈਲਪਰ ਨੂੰ ਜਾਂ ਕਿਸੇ ਪ੍ਰਾਈਵੇਟ ਪਲੇਅਰ ਨੂੰ ਉਹ ਜ਼ਮੀਨਾਂ ਵੇਚ ਦਿੱਤੀਆਂ ਜਾਂਦੀਆਂ ਨੇ। ਇਹ ਪੁਰਾਣਾ ਤਜਰਬਾ ਕਿਸਾਨਾਂ ਦਾ ਸਰਕਾਰਾਂ ਦੇ ਨਾਲ ਰਿਹਾ।
ਜੇ ਆਪਾਂ ਸਿਆਸੀ ਜਿੰਨੇ ਵੀ ਦੋਸ਼ ਲਾਏ ਜਾ ਰਹੇ ਨੇ, ਉਹਨਾਂ ਨੂੰ ਇੱਕ ਵਾਰ ਸਾਈਡ ਤੇ ਵੀ ਰੱਖ ਦਈਏ, ਜੋ ਵੀ ਕਿਹਾ ਜਾ ਰਿਹਾ ਹੈ ਕਿ ਦਿੱਲੀ ਦੇ ਠੱਗਾਂ ਨੇ ਪਾਲਿਸੀ ਬਣਾਈ ਹੈ ਜੀ, ਦਿੱਲੀ ਦੇ ਆਗੂ ਪੰਜਾਬ ਨੂੰ ਲੁੱਟਣ ਆਏ ਨੇ, ਪੰਜਾਬ ਦਾ ਪੈਸਾ ਲੁੱਟ ਕੇ ਲੈ ਜਾਣਗੇ, 1 ਲੱਖ ਕਰੋੜ ਰੁਪਏ ਇੱਥੋਂ ਲੁੱਟ ਕੇ ਲੈ ਜਾਣਗੇ, ਉਹਨਾਂ ਨੂੰ ਸਾਰੀਆਂ ਨੂੰ ਇੱਕ ਵਾਰ ਆਪਾਂ ਸਾਈਡ ਤੇ ਰੱਖ ਦਈਏ, ਉਹਨਾਂ ਨੂੰ ਸਿਰਫ ਸਿਆਸੀ ਦੂਸ਼ਣਬਾਜ਼ੀ ਵੀ ਮੰਨ ਲਈਏ, ਤਾਂ ਜੋ ਕਿਸਾਨਾਂ ਦੇ ਖਦਸ਼ੇ ਨੇ, ਉਹ ਹੱਡੀਂ ਹੰਢਾਏ ਗਏ ਤਜਰਬਿਆਂ ਦੇ ਹਿਸਾਬ ਨਾਲ ਹੀ ਉਹ ਖਦਸ਼ੇ ਉਹਨਾਂ ਦੇ ਪੈਦਾ ਹੋਏ ਨੇ, ਉਸ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ। ਜੇ ਅੱਜ ਤੱਕ ਪਿਛਲੇ 25 ਸਾਲਾਂ ਦੇ ਵਿੱਚ ਜੇ 11,000 ਜਾਂ 10,000 ਏਕੜ ਹੀ ਜ਼ਮੀਨ ਅਕਵਾਇਰ ਹੋਈ ਹੈ ਤੇ ਉਹ ਵੀ ਪੂਰੇ ਤਰੀਕੇ ਨਾਲ ਆਬਾਦ ਨਹੀਂ ਹੋਈ, ਤਾਂ ਹੁਣ ਅਚਾਨਕ 65,000 ਏਕੜ ਜ਼ਮੀਨ ਦੀ ਲੋੜ ਕਿਸ ਕੰਮ ਵਾਸਤੇ ਪੈ ਗਈ? ਸਰਕਾਰ ਕਹਿ ਰਹੀ ਹੈ ਕਿ ਅਸੀਂ ਇਹਨੂੰ ਡਿਵੈਲਪ ਕਰਾਂਗੇ, ਇਹਤੇ ਰਿਹਾਇਸ਼ੀ ਪਲਾਟ ਵੇਚਾਂਗੇ ਤੇ ਕੁਝ ਜਿਹੜਾ ਹਿੱਸਾ ਹੈ ਉਹ ਸਨਅਤ ਵਾਸਤੇ ਵੀ ਲਵਾਂਗੇ, ਪਰ ਨਾ ਤਾਂ ਸਨਅਤ ਦੇ ਕੋਈ ਵੱਡੇ ਪ੍ਰੋਜੈਕਟ ਪੰਜਾਬ ਦੇ ਵਿੱਚ ਆਉਣ ਲਈ ਸਰਕਾਰ ਨੇ ਕਿਸੇ ਨਾਲ ਕੋਈ ਐਗਰੀਮੈਂਟ ਸਾਈਨ ਕੀਤਾ ਹੈ, ਨਾ ਹੀ ਕੋਈ ਰਿਹਾਇਸ਼ੀ ਕਲੋਨੀਆਂ ਦੀ ਇੰਨੀ ਜ਼ਿਆਦਾ ਵੱਡੀ ਮੰਗ ਪੰਜਾਬ ਦੇ ਸ਼ਹਿਰਾਂ ਦੇ ਵਿੱਚੋਂ ਆ ਰਹੀ ਹੈ ਕਿ ਲੋਕ ਜ਼ਮੀਨ ਖਰੀਦਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਮਿਲ ਨਹੀਂ ਰਹੀ। ਹਜੇ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਲਾਟ ਖਾਲੀ ਪਏ ਨੇ, ਜਿੱਥੇ ਘਰ ਉਸਾਰੇ ਜਾ ਸਕਦੇ ਨੇ। ਇਸੇ ਕਰਕੇ ਹੀ ਲੋਕਾਂ ਨੂੰ ਇਸ ਪਾਲਿਸੀ ਦੇ ਉੱਤੇ ਸ਼ੱਕ ਹੋਇਆ ਹੈ। ਉਹਨਾਂ ਦੇ ਤੌਖਲੇ ਜਿਹੜੇ ਨੇ ਇਸੇ ਗੱਲ ਕਰਕੇ ਵਧੇ ਨੇ ਕਿ ਐਡੀ ਵੱਡੀ ਗਿਣਤੀ ਦੇ ਵਿੱਚ ਜੇ ਜ਼ਮੀਨ ਸਰਕਾਰ ਅਕਵਾਇਰ ਕਰ ਲਏਗੀ, ਖੇਤੀ ਵਾਲੀ ਉਪਜਾਊ ਜ਼ਮੀਨ ਬੰਜਰ ਬਣ ਜਾਏਗੀ, ਤਾਂ ਅਸੀਂ ਜਾਵਾਂਗੇ ਕਿੱਥੇ? ਸਾਡਾ ਰੁਜ਼ਗਾਰ ਦਾ ਕੀ ਬਣੇਗਾ? ਅਸੀਂ ਕਿਰਤ ਕਿਹੜੀ ਕਰਾਂਗੇ? ਕਿਹੜੇ ਵਾਲੇ ਪਾਸੇ ਨੂੰ ਸਾਡੇ ਨੌਜਵਾਨ ਜਾਣਗੇ? ਸਾਡਾ ਭਵਿੱਖ ਕੀ ਹੋਏਗਾ? ਇਹ ਸਵਾਲ ਉਹਨਾਂ ਦੇ ਸਾਹਮਣੇ ਖੜ੍ਹੇ ਨੇ। ਸੋ ਸਰਕਾਰ ਇਹ ਪਾਲਿਸੀ ਲੈ ਕੇ ਕਿਉਂ ਆਈ, ਇਸ ਦੇ ਪਿੱਛੇ ਕਾਰਨ ਹਜੇ ਤੱਕ ਵੀ ਸਮਝ ਲੋਕਾਂ ਨੂੰ ਨਹੀਂ ਆ ਰਹੇ। ਲੇਕਿਨ ਇਹ ਵੀ ਨਹੀਂ ਹੈ ਕਿ ਸਰਕਾਰ ਲੋਕਾਂ ਦੀ ਗੱਲ ਸੁਣ ਨਹੀਂ ਰਹੀ ਜਾਂ ਉਸ ਦੇ ਕੰਨਾਂ ਦੇ ਵਿੱਚ ਲੋਕਾਂ ਦੇ ਇਤਰਾਜ਼ ਨਹੀਂ ਪੈ ਰਹੇ ਜਾਂ ਉਹ ਸੁਣਨਾ ਨਹੀਂ ਚਾਹੁੰਦੀ। ਜਿਹੜੇ ਪਹਿਲਾਂ ਇਤਰਾਜ਼ ਲੋਕਾਂ ਵੱਲੋਂ ਸਾਹਮਣੇ ਆਏ ਸੀ ਸਰਕਾਰ ਦੇ ਕਿ ਜਿਹੜਾ ਜ਼ਮੀਨ ਦਾ ਜੋ ਸਾਲਾਨਾ ਪੈਸਾ ਸਰਕਾਰ ਨੇ ਦੇਣਾ ਹੈ ਜ਼ਮੀਨ ਦੇ ਠੇਕੇ ਦੇ ਰੂਪ ਦੇ ਵਿੱਚ, ਉਹ 50,000 ਰੱਖਿਆ ਗਿਆ ਸੀ, ਉਹ ਘੱਟ ਸੀ। ਸਰਕਾਰ ਨੇ ਉਸ ਨੂੰ ਨਾਲ ਦੀ ਨਾਲ ਰਿਵਾਈਜ਼ ਕਰਕੇ 1 ਲੱਖ ਰੁਪਏ ਕਰ ਦਿੱਤਾ, ਇਹ ਸੋਚ ਕੇ ਕਿ ਸ਼ਾਇਦ ਇਹਦੇ ਨਾਲ ਲੋਕਾਂ ਦੇ ਵਿੱਚ ਐਕਸੈਪਟੈਂਸ ਵਧੂਗੀ, ਲੋਕ ਜ਼ਮੀਨ ਦੇਣ ਦੇ ਲਈ ਸਹਿਮਤੀ ਦੇਣਗੇ। ਪਰ ਉਸ ਦੇ ਨਾਲ ਵੀ ਗੱਲ ਨਹੀਂ ਬਣੀ, ਕਿਉਂਕਿ ਕੋਈ ਵੀ ਸਮਾਂ ਸੀਮਾ ਤੈਅ ਨਹੀਂ ਕੀਤੀ ਗਈ ਸਰਕਾਰ ਵੱਲੋਂ ਕਿ ਉਹਨਾਂ ਨੂੰ ਉਹਨਾਂ ਦੀ ਜ਼ਮੀਨ ਦਾ ਮੁੱਲ ਕਿੰਨੇ ਸਮੇਂ ਦੇ ਵਿੱਚ ਮਿਲ ਜਾਏਗਾ। ਇਹ ਓਪਨ ਐਂਡਡ ਪਾਲਿਸੀ ਹੈ। ਜਦੋਂ ਤੱਕ ਡਿਵੈਲਪ ਹੋ ਕੇ ਉਹ ਜ਼ਮੀਨ ਨਹੀਂ ਵਿਕਦੀ, ਉਦੋਂ ਤੱਕ ਕਿਸਾਨ ਸਰਕਾਰ ਦੇ ਮੂੰਹ ਵੱਲ ਝਾਕੀ ਜਾਣਗੇ। ਤੇ ਇੰਨਾ ਵਿਸ਼ਵਾਸ ਸਰਕਾਰਾਂ ਦਾ ਹਜੇ ਕਿਸਾਨਾਂ ਦੇ ਵਿੱਚ ਜਾਂ ਆਮ ਪਬਲਿਕ ਦੇ ਵਿੱਚ ਨਹੀਂ ਬਣਿਆ ਕਿ ਉਹ ਭਰੋਸਾ ਕਰਕੇ ਬੈਠੇ ਰਹਿਣ। ਸੋ ਇੱਕ ਤਾਂ ਇਹ ਖਾਸ ਵਜ੍ਹਾ ਹੈ। ਦੂਸਰੀ ਵਜ੍ਹਾ ਇਹ ਵੀ ਹੈ ਕਿ ਸਰਕਾਰ ਕੋਲ ਖੁਦ ਵੀ ਇੰਨਾ ਸਮਾਂ ਨਹੀਂ ਬਚਿਆ ਹੈ ਜਿਸ ਦੇ ਵਿੱਚ ਉਹ ਇਹ ਸਾਰੀ ਜ਼ਮੀਨ ਨੂੰ ਡਿਵੈਲਪ ਕਰਕੇ ਇਸ ਪ੍ਰੋਜੈਕਟ ਨੂੰ ਨੇਪਰੇ ਚਾੜ੍ਹ ਸਕੇ। ਸਰਕਾਰ ਕੋਲੇ ਕੁੱਲ 1 ਸਾਲ ਦਾ ਹੀ ਸਮਾਂ ਬਚਿਆ ਹੈ ਤੇ 1 ਸਾਲ ਦੇ ਵਿੱਚ ਇਹ ਕੰਮ ਕਰਨਾ ਸੰਭਵ ਨਹੀਂ ਜਾਪਦਾ। ਸਾਰਿਆਂ ਨੂੰ ਪਤਾ ਹੈ ਕਿ ਸਰਕਾਰ ਦੀ ਜਿਹੜੀ ਕੰਮ ਕਰਨ ਦੀ ਸਪੀਡ ਹੁੰਦੀ ਹੈ, ਉਹ ਕਿੰਨੀ ਕੁ ਹੁੰਦੀ ਹੈ ਤੇ ਸਰਕਾਰਾਂ ਅਕਸਰ ਹੀ ਆਮ ਛੋਟੇ-ਮੋਟੇ ਪ੍ਰੋਜੈਕਟਾਂ ਨੂੰ ਵੀ ਕਈ-ਕਈ ਸਾਲ ਲਗਾ ਦਿੰਦੀਆਂ ਨੇ। ਇਹ ਤਾਂ ਬਹੁਤ ਵੱਡਾ ਪ੍ਰੋਜੈਕਟ ਹੈ।
40,000 ਜਿਸ ਤੁਸੀਂ ਸ਼ਹਿਰੀ ਰਿਹਾਇਸ਼ੀ ਏਰੀਆ ਨੂੰ ਡਿਵੈਲਪ ਕਰਨਾ ਹੈ 40,000 ਏਕੜ ਨੂੰ, ਤਾਂ ਉਹਦੇ ਲਈ ਬਹੁਤ ਸਮਾਂ ਚਾਹੀਦਾ ਹੈ। ਸਰਕਾਰ ਕੋਲ ਇੰਨਾ ਸਮਾਂ ਨਹੀਂ ਹੈ ਔਰ ਜਿਸ ਤਰੀਕੇ ਦਾ ਵਿਰੋਧ ਸੜਕਾਂ ਤੇ ਹੋ ਰਿਹਾ ਹੈ, ਪਿੰਡਾਂ ਦੇ ਵਿੱਚ ਹੋ ਰਿਹਾ ਹੈ, ਲੱਗਦਾ ਨਹੀਂ ਕਿ ਇਹ ਸਰਕਾਰ ਦੁਬਾਰਾ ਆਉਣ ਦੇ ਚਾਂਸ ਹੈਗੇ ਨੇ। ਔਰ ਜੇ ਇਹ ਸਰਕਾਰ ਦੁਬਾਰਾ ਨਹੀਂ ਆਏਗੀ, ਕਿਸੇ ਹੋਰ ਪਾਰਟੀ ਦੀ ਸਰਕਾਰ ਬਣੇਗੀ, ਤਾਂ ਉਹ ਇਸ ਨੀਤੀ ਨੂੰ ਅੱਗੇ ਕਿਉਂ ਵਧਾਏਗੀ, ਜੇ ਇਸ ਨੀਤੀ ਦਾ ਹੁਣ ਸਾਰੀਆਂ ਵਿਰੋਧੀ ਪਾਰਟੀਆਂ ਹੀ ਪੁਰਜ਼ੋਰ ਤਰੀਕੇ ਦੇ ਨਾਲ ਵਿਰੋਧ ਕਰ ਰਹੀਆਂ ਨੇ? ਇਹ ਵੀ ਸਵਾਲ ਲੋਕਾਂ ਦੇ ਸਾਹਮਣੇ ਹੈ। ਫਿਰ ਇਹ ਨੀਤੀ ਕੈਂਸਲ ਹੋ ਜਾਏਗੀ, ਉਹਨਾਂ ਦੀ ਜ਼ਮੀਨ ਇੱਕ ਵਾਰ ਉਹਨਾਂ ਤੋਂ ਲੈ ਲਈ ਜਾਏਗੀ, ਉੱਥੇ ਡਿਵੈਲਪਮੈਂਟ ਫਿਰ ਨਹੀਂ ਹੋਣੀ, ਤਾਂ ਉਹਨਾਂ ਦਾ ਬਣੇਗਾ ਕੀ? ਇਹ ਤੌਖਲਾ ਵੀ ਲੋਕਾਂ ਦੇ ਦਿਮਾਗ ਦੇ ਵਿੱਚ ਚੱਲ ਰਿਹਾ ਹੈ। ਇਹ ਵੀ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਜਿਸ ਤਰ੍ਹਾਂ ਇਹ ਵਿਰੋਧ ਤਿੱਖਾ ਹੋ ਰਿਹਾ ਹੈ, ਹਰ ਰੋਜ਼ ਤੇਜ਼ ਹੁੰਦਾ ਜਾ ਰਿਹਾ ਹੈ, ਕਿਤੇ 2020 ਵਾਲੇ ਹਾਲਾਤ ਦੁਬਾਰਾ ਨਾ ਪੰਜਾਬ ਦੇ ਵਿੱਚ ਪੈਦਾ ਹੋ ਜਾਣ, ਜਦੋਂ ਕਿਸਾਨਾਂ ਵੱਲੋਂ ਬੀਜੇਪੀ ਦਾ ਇੰਨਾ ਤਿੱਖਾ ਵਿਰੋਧ ਕੀਤਾ ਗਿਆ ਸੀ ਕਿ ਉਸ ਤੋਂ ਬਾਅਦ ਅੱਜ ਤੱਕ ਵੀ ਪਿੰਡਾਂ ਦੇ ਵਿੱਚ ਬੀਜੇਪੀ ਦੇ ਆਗੂਆਂ ਨੂੰ ਵੜਨ ਦੇ ਵਿੱਚ ਮੁਸ਼ਕਿਲ ਹੋ ਰਹੀ ਹੈ, ਉੱਥੇ ਜਾਣਾ ਉਹਨਾਂ ਦੇ ਲਈ ਔਖਾ ਹੈ। ਜੇ ਓਨਾ ਹੀ ਤਿੱਖਾ ਵਿਰੋਧ ਆਮ ਆਦਮੀ ਪਾਰਟੀ ਦਾ ਪਿੰਡਾਂ ਦੇ ਵਿੱਚ ਹੋ ਗਿਆ, ਜੋ ਕਿ ਸ਼ੁਰੂ ਹੋ ਚੁੱਕਾ ਹੈ, ਤਾਂ ਫਿਰ 2027 ਦੇ ਵਿੱਚ ਇੱਕ ਵਾਰ ਦੁਬਾਰਾ ਸਰਕਾਰ ਬਣਾਉਣ ਦਾ ਸੁਪਨਾ ਸੁਪਨਾ ਹੀ ਰਹਿ ਜਾਵੇਗਾ। ਇਹ ਵੀ ਆਮ ਆਦਮੀ ਪਾਰਟੀ ਦੇ ਲੋਕਾਂ ਦੇ ਸਾਹਮਣੇ ਇੱਕ ਚਿੰਤਾ ਦਾ ਵਿਸ਼ਾ ਹੈ। ਸਰਕਾਰ ਲੱਗਦਾ ਹੈ ਕਿ ਵਿਰੋਧ ਨੂੰ ਸਮਝ ਰਹੀ ਹੈ, ਭਾਂਪ ਰਹੀ ਹੈ ਕਿ ਹਾਲਾਤ ਸੁਖਾਵੇਂ ਨਹੀਂ ਹਨ। ਇਸੇ ਲਈ ਉਹਨਾਂ ਵੱਲੋਂ ਇਸ ਪ੍ਰੋਜੈਕਟ ਵਾਸਤੇ, ਇਸ landpooling ਦੇ ਲਈ ਜਿਹੜੀ ਜ਼ਮੀਨ ਐਕਵਾਇਰ ਕਰਨੀ ਹੈ, ਉਸ ਦੇ ਕੰਮਾਂ ਨੂੰ ਤੇਜ਼ ਨਹੀਂ ਕੀਤਾ ਗਿਆ, ਬਲਕਿ ਉਸ ਨੂੰ ਸਲੋ ਸਪੀਡ ਤੇ ਕਰ ਦਿੱਤਾ ਹੈ ਕਿ ਹੌਲੀ-ਹੌਲੀ ਦੇਖਦੇ ਹਾਂ ਮਾਹੌਲ ਕਿਸ ਤਰੀਕੇ ਦਾ ਬਣਦਾ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਸਾਰੇ ਸ਼ਹਿਰਾਂ ਦੀ ਬਜਾਏ ਹੁਣ ਸਿਰਫ ਤਿੰਨ ਜ਼ਿਲ੍ਹਿਆਂ ਦੇ ਉੱਤੇ ਹੀ ਸਰਕਾਰ ਲੈਂਡ ਐਕੁਜੀਸ਼ਨ ਕਰਨ ਦੇ ਲਈ ਆਪਣੇ ਆਪ ਨੂੰ ਸੀਮਿਤ ਰੱਖੇਗੀ। ਲੁਧਿਆਣਾ, ਪਟਿਆਲਾ ਤੇ ਮੋਹਾਲੀ ਦੇ ਵਿੱਚ ਹੀ ਜ਼ਮੀਨ ਐਕਵਾਇਰ ਕੀਤੀ ਜਾਏਗੀ। ਬਾਕੀ ਸ਼ਹਿਰਾਂ ਦੇ ਵਿੱਚ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ ਹੈ ਜ਼ਮੀਨ ਐਕਵਾਇਰ ਕਰਨ ਦਾ, ਸਰਕਾਰ ਇਸ ਨੀਤੀ ਤੋਂ ਹੱਥ ਪਿੱਛੇ ਖਿੱਚਣ ਲੱਗੀ ਹੈ। ਸਰਕਾਰਾਂ ਵੱਲੋਂ ਜ਼ਮੀਨ ਅਕਵਾਇਰ ਕਰਨ ਦਾ ਵਿਰੋਧ ਕੋਈ ਨਵਾਂ ਨਹੀਂ ਹੈ। ਪੰਜਾਬ ਵਿੱਚ ਕਿਸਾਨ ਪਹਿਲਾਂ ਵੀ ਇਸ ਤਰ੍ਹਾਂ ਜ਼ਮੀਨ ਅਕਵਾਇਰ ਕਰਨ ਦਾ ਵਿਰੋਧ ਕਰਦੇ ਰਹੇ ਨੇ। 2020 ਦੇ ਕਿਸਾਨ ਅੰਦੋਲਨ ਤੋਂ ਬਾਅਦ ਖਾਸ ਕਰ ਇਹ ਵਿਰੋਧ ਹੋਰ ਤਿੱਖਾ ਹੋਇਆ ਹੈ। ਪਿੱਛੇ ਜਿਹੇ ਤੁਹਾਨੂੰ ਯਾਦ ਹੋਣਾ ਹੈ, ਜਦੋਂ NHAI, National Highway Authority of India, ਸੜਕਾਂ ਨੂੰ, ਹਾਈਵੇਜ਼ ਨੂੰ ਬਣਾਉਣ ਵਾਸਤੇ ਜ਼ਮੀਨ ਐਕਵਾਇਰ ਕਰ ਰਹੀ ਸੀ, ਤਾਂ ਬਹੁਤ ਸਾਰੇ ਥਾਵਾਂ ਤੇ ਕਿਸਾਨ ਜਥੇਬੰਦੀਆਂ ਉਹਨਾਂ ਦੇ ਅਧਿਕਾਰੀਆਂ ਨਾਲ ਉਲਝ ਗਈਆਂ ਸੀ, ਜ਼ਮੀਨ ਦਾ ਕਬਜ਼ਾ ਦੇਣ ਤੋਂ ਇਨਕਾਰ ਕਰ ਰਹੀਆਂ ਸੀ। ਪਰ ਉੱਥੇ ਰੌਲਾ ਮੁਆਵਜ਼ੇ ਦੀ ਮੰਗ ਨੂੰ ਲੈ ਕੇ ਸੀ ਕਿ ਮੁਆਵਜ਼ਾ ਘੱਟ ਦਿੱਤਾ ਜਾ ਰਿਹਾ ਹੈ, ਕਿਸਾਨਾਂ ਦੀ ਡਿਮਾਂਡ ਜ਼ਿਆਦਾ ਮੁਆਵਜ਼ੇ ਦੀ ਸੀ। ਪਰ ਸੋਸ਼ਲ ਮੀਡੀਆ ਤੇ ਉਸ ਸਮੇਂ ਵੀ ਇਹ ਕੈਂਪੇਨ ਚਲਾਈ ਜਾ ਰਹੀ ਸੀ ਕਿ ਕੀ ਪੰਜਾਬ ਨੂੰ ਇਹਨਾਂ ਸੜਕਾਂ ਦੀ ਲੋੜ ਹੈ? ਸੜਕਾਂ ਦੇ ਜੋ ਜਾਲ ਪੰਜਾਬ ਦੇ ਵਿੱਚ ਵਿਛਾਏ ਜਾ ਰਹੇ ਨੇ, ਉਹ ਪੰਜਾਬ ਦੇ ਲੋਕਾਂ ਦੇ ਲਈ ਨਹੀਂ, ਬਲਕਿ ਕਾਰਪੋਰੇਟਾਂ ਵਾਸਤੇ ਵਿਛਾਏ ਜਾ ਰਹੇ ਨੇ। ਇਸ ਤਰ੍ਹਾਂ ਦੀ ਇੱਕ ਮੁਹਿੰਮ ਨੂੰ ਸੋਸ਼ਲ ਮੀਡੀਆ ਤੇ ਛੇੜਿਆ ਗਿਆ ਸੀ। ਇਹ ਤਾਂ ਹੋ ਨਹੀਂ ਸਕਦਾ ਕਿ ਸਰਕਾਰ ਨੂੰ ਇਸ ਗੱਲ ਦਾ ਪਤਾ ਨਾ ਹੋਵੇ ਕਿ ਸੋਸ਼ਲ ਮੀਡੀਆ ਤੇ ਕਿਸ ਤਰ੍ਹਾਂ ਦੀ ਮੁਹਿੰਮ ਚਲਾਈ ਜਾ ਰਹੀ ਹੈ, ਪਰ ਫਿਰ ਵੀ ਇਸ ਟਾਈਮ ਤੇ ਸਰਕਾਰ ਵੱਲੋਂ ਐਡੀ ਵੱਡੀ ਗਿਣਤੀ ਦੇ ਵਿੱਚ ਜ਼ਮੀਨ ਐਕਵਾਇਰ ਕਰਨ ਦੀ ਜੇ ਨੀਤੀ ਲੈ ਕੇ ਆਈ ਹੈ, ਉਸ ਦੇ ਪਿੱਛੇ ਕਾਰਨ ਕੀ ਨੇ, ਉਹ ਆਮ ਲੋਕਾਂ ਦੀ ਸਮਝ ਦੇ ਵਿੱਚ ਨਹੀਂ ਆ ਰਹੇ। ਖੈਰ, ਉਮੀਦ ਕਰਦੇ ਹਾਂ ਕਿ ਸਰਕਾਰ ਲੋਕਾਂ ਦੀ ਨਬਜ਼ ਨੂੰ ਪਛਾਣੇਗੀ, ਲੋਕਾਂ ਦੀ ਆਵਾਜ਼ ਕੀ ਹੈ ਉਸ ਨੂੰ ਸੁਣੇਗੀ ਤੇ ਆਪਣੇ ਫੈਸਲਿਆਂ ਦੇ ਵਿੱਚ ਉਸੇ ਤਰੀਕੇ ਨਾਲ ਬਦਲਾਅ ਕਰੇਗੀ ਜਿਸ ਤਰੀਕੇ ਦੇ ਲੋਕ ਚਾਹੁੰਦੇ ਨੇ ਤੇ ਪੰਜਾਬ ਨੂੰ ਇੱਕ ਵਾਰ ਫੇਰ ਅੱਗ ਦੀ ਭੱਠੀ ਦੇ ਵਿੱਚ ਝੋਕਣ ਤੋਂ ਬਚਾਏਗੀ, ਹਾਲਾਤਾਂ ਨੂੰ ਖਰਾਬ ਹੋਣ ਤੋਂ ਰੋਕੇਗੀ ਤੇ ਪੰਜਾਬ ਸ਼ਾਂਤੀ ਤੇ ਅਮਨ ਦੇ ਰਸਤੇ ਚੱਲਦਾ ਹੋਇਆ ਤਰੱਕੀ ਦੇ ਰਾਹ ਤੇ ਚੱਲਦਾ ਰਹੇਗਾ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।